SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਰੋਜ਼ ਦੀ ਤਰ੍ਹਾਂ ਹੀ Punjab ਤੇ ਦੇਸ਼ ਦੁਨੀਆ ਨਾਲ ਸੰਬੰਧਿਤ ਬਹੁਤ ਸਾਰੀਆਂ ਖਬਰਾਂ ਨੇ ਜਿਹੜੀਆਂ ਆਪ ਜੀ ਦੀ ਕਚਹਿਰੀ ਦੇ ਵਿੱਚ ਲੈ ਕੇ ਹਾਜ਼ਰ ਹਾਂ। Punjab ਦੇ ਵਿੱਚ ਪਲ-ਪਲ ਦੇ ਉੱਤੇ ਬੜਾ ਕੁਝ ਹੋ ਵਾਪਰ ਰਿਹਾ ਤੇ Punjab ਦੇ ਵਿੱਚ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਜੋ ਜੋ ਕੁਝ ਹੋਇਆ ਅਸੀਂ SadeAala Radio ਦੇ ਉੱਤੇ ਹਰ ਰੋਜ਼ ਸਾਂਝਾ ਕਰਦੇ ਰਹੇ ਹਾਂ। ਤੇ 15 ਅਕਤੂਬਰ ਨੂੰ Punjab ਦੇ ਵਿੱਚ ਪੰਚਾਇਤੀ ਚੋਣਾਂ ਵਾਸਤੇ ਵੋਟਾਂ ਪਈਆਂ। ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਈ ਆ, ਕਈ ਥਾਵਾਂ ਤੇ ਹੁੰਦੀ ਹੁੰਦੀ ਰਹਿ ਗਈ ਆ, ਕਈ ਥਾਵਾਂ ਤੇ ਢੁੱਚਰ ਡਾਉਣ ਵਾਲਿਆਂ ਨੇ ਆਪਣਾ ਜਲਵਾ ਦਿਖਾਤਾ ਤੇ ਕਈ ਥਾਵਾਂ ਦੇ ਉੱਤੇ ਬੋਲੀਆਂ ਲੱਗ ਗਈਆਂ ਤੇ ਕਈ ਥਾਵਾਂ ਤੇ ਗੋਲੀਆਂ ਚੱਲੀਆਂ, ਕਈ ਥਾਵਾਂ ਤੇ ਇੱਟਾਂ ਵੱਟੇ ਚੱਲੇ ਆ। 15 ਅਕਤੂਬਰ ਨੂੰ ਸਹੀ ਤਰੀਕੇ ਨਾਲ ਵੋਟਾਂ ਪੈਣ ਤੇ ਕਿਸੇ ਵੀ ਜੀਅ ਦਾ ਕੋਈ ਨੁਕਸਾਨ ਨਾ ਹੋਵੇ, ਜਾਨੀ ਜਾਂ ਮਾਲੀ, ਇਹਦੀ ਅਸੀਂ ਅਰਦਾਸ ਕਰਦੇ ਹਾਂ। ਪਰ ਜੋ ਜੋ ਕੁਝ ਪਿਛਲੇ ਕਈ ਵਰਿਆਂ ਦੇ ਮੁਕਾਬਲਤਨ ਐਤਕੀ ਪੰਚਾਇਤੀ ਦੀਆਂ ਚੋਣਾਂ ਦੇ ਮੱਦੇਨਜ਼ਰ ਦੇਖਣ ਨੂੰ ਮਿਲਿਆ, ਉਹਨੇ ਹੈਰਾਨ ਤੇ ਪਰੇਸ਼ਾਨ ਦੋਵੇਂ ਗੱਲਾਂ ਕੀਤੀਆਂ ਕਿ Punjab ਦੇ ਲੋਕ ਅੱਜ ਵੀ ਸਰਪੰਚੀ ਵਾਲੀ ਪੂਛ ਦੀ ਖਾਤਰ, ਪੰਚ ਬਣਨ ਵਾਲੀ ਪੂਛ ਦੀ ਖਾਤਰ ਕੀ ਕੀ ਲੱਛਣ ਕਰਦੇ, ਕੀ ਕੀ ਗੱਲਾਂ ਕਰਦੇ ਆ। ਜਾਣਕਾਰੀ ਇਹ ਮਿਲੀ ਹੈ ਜੀ ਕਿ ਐਤਕੀ ਹੁਣ ਜਦੋਂ ਨਾਮਜ਼ਦਗੀਆਂ ਦਾਖਲ ਹੋਊਗੀਆਂ, ਉਸ ਤੋਂ ਬਾਅਦ ਨਾਮਜ਼ਦਗੀਆਂ ਜਿਨ੍ਹਾਂ ਦੀਆਂ ਰੱਦ ਹੋਣੀਆਂ ਸੀ, ਕਾਗਜ਼ ਨਹੀਂ ਸਹੀ ਸੀ, ਉਹ ਰੱਦ ਹੋਊਗੀਆਂ, ਜਿਨ੍ਹਾਂ ਨੇ ਕਾਗਜ਼ ਵਾਪਸ ਲੈਣੇ ਸੀ ਉਹ ਵਾਪਸ ਲੈ ਲਏ। ਪਰ ਇਸ ਦੇ ਬਾਵਜੂਦ Punjab ਦੇ ਵਿੱਚ ਐਤਕੀ ਸਰਪੰਚੀ ਲਈ ਖੜੇ ਉਮੀਦਵਾਰਾਂ ਦਾ ਰਿਕਾਰਡ ਬਣ ਗਿਆ। 52,300 ਤੇ ਕੁਝ, 52,300 ਤੋਂ ਵੱਧ Punjab ਦੇ ਵਿੱਚ ਸਰਪੰਚੀ ਵਾਸਤੇ ਇਸ ਵੇਲੇ ਉਮੀਦਵਾਰ ਖੜੇ ਆ। 13,200 ਦੇ ਕਰੀਬ ਇਸ ਵੇਲੇ Punjab ਦੇ ਵਿੱਚ ਪੰਚਾਇਤਾਂ ਨੇ, ਉਹਦੇ ਵਿੱਚ ਸਰਪੰਚ ਬਣਨ ਦੇ ਲਈ 52,000 ਤੋਂ ਵੱਧ ਲੋਕ ਆ ਜਿਹੜੇ ਉਹ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਹੈ। ਸੋ ਇਹਨਾਂ 52,000 ਤੋਂ ਵੱਧ ਲੋਕਾਂ ਦੇ ਵਿੱਚੋਂ ਕਿਹੜੇ 13,200 ਤੇ ਕੁਝ ਲੋਕ ਚੁਣੇ ਜਾਂਦੇ ਸਰਪੰਚ, ਇਹ ਵਕਤ ਦੱਸੂਗਾ। ਪਰ ਐਤਕੀ ਪੰਚੀ ਦੇ ਮਾਮਲੇ ਦੇ ਵਿੱਚ ਵੀ ਕਮਾਲ ਹੋ ਗਈ ਆ। ਪੰਚ ਬਣਨ ਦੇ ਲਈ Punjab ਦੇ ਵਿੱਚ 1,66,000 ਤੋਂ ਵੱਧ ਲੋਕ ਖੜੇ ਆ, ਯਾਨੀ ਕਿ ਸਰਪੰਚੀ ਦੇ ਲਈ 52,300 ਕੁਝ ਤੇ ਪੰਚ ਬਣਨ ਦੇ ਲਈ 1,66,000 ਤੋਂ ਵੱਧ ਲੋਕ ਇਸ ਵੇਲੇ ਮੈਦਾਨ ਦੇ ਵਿੱਚ ਹੈ, ਕਿਉਂਕਿ ਇੱਕ ਇੱਕ ਪਿੰਡ ਦੇ ਵਿੱਚ 4-4, 5-5, 6-6 ਪੰਚ ਹੁੰਦੇ ਆ। ਸੋ ਇਸ ਕਰਕੇ ਉੱਥੇ ਕਈ ਪਿੰਡਾਂ ਦੇ ਵਿੱਚ ਐਤਕੀ 40-40, 50-50 ਲੋਕਾਂ ਨੇ ਪੰਚ ਬਣਨ ਵਾਸਤੇ ਅਪਲਾਈ ਕੀਤਾ, ਨਾਮਜ਼ਦਗੀ ਦਾਖਲ ਕੀਤੀ ਹੈ। ਸੋ Punjab ਦੇ ਲੋਕਾਂ ਦੇ ਵਿੱਚ ਸਰਪੰਚ ਜਾਂ ਪੰਚ ਬਣਨ ਦੀ ਜਿਹੜੀ ਐਤਕੀ ਖਿੱਚ ਸੀ, ਜਿਹੜੀ ਐਤਕੀ ਦੌੜ ਸੀ, ਉਹਨੇ ਸਭ ਨੂੰ ਹੈਰਾਨ ਜ਼ਰੂਰ ਕਰਕੇ ਰੱਖ ਦਿੱਤਾ ਵੀ ਆਹ ਵੀ ਜਲਵਾ ਹੈ, ਇਹ ਵੀ ਲੋਕ ਹਨ ਜਿਹੜੇ ਕਿ ਚਾਹੁੰਦੇ ਵੀ ਅਸੀਂ ਪੰਚ ਬਣ ਜਾਈਏ ਜਾਂ ਸਰਪੰਚ ਬਣ ਜਾਈਏ, ਕੁਝ ਨਾ ਕੁਝ ਤਾਂ ਬਣ ਜਾਈਏ। ਪਰ ਐਤਕੀ ਜੋ ਬੋਲੀਆਂ ਲੱਗੀਆਂ ਉਹਦੇ ਉੱਤੇ ਸੂਝਵਾਨ ਲੋਕਾਂ ਨੇ ਹੈਰਾਨੀ ਵੀ ਪ੍ਰਗਟਾਈ ਆ ਕਿ ਇਹ ਕਿਹੋ ਜਿਹਾ ਸਰਬਸੰਮਤੀ ਦਾ ਮਸਲਾ ਹੋਇਆ ਕਿ ਭਾਈ 50 ਲੱਖ ਲੈ ਲਓ ਸਰਪੰਚ ਮੈਨੂੰ ਬਣਾ ਦਿਓ, ਕਰੋੜ ਰੁਪਈਆ ਲੈ ਲਓ ਸਰਪੰਚ ਮੈਨੂੰ ਬਣਾ ਦਿਓ, 2 ਕਰੋੜ ਰੁਪਈਆ ਲੈ ਲਓ ਸਰਬਸੰਮਤੀ ਮੇਰੇ ਨਾਂ ਤੇ ਕਰ ਦਿਓ। ਕਿਉਂਕਿ ਸਰਬਸੰਮਤੀ ਉਹ ਹੁੰਦੀ ਹੈ ਜਿਹੜੀ ਕਿ ਪਿੰਡ ਦੇ ਲੋਕਾਂ ਦੇ ਵੱਲੋਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ, ਸੁਹਿਰਦ ਵਿਅਕਤੀ ਨੂੰ ਚੁਣ ਕੇ, ਇਮਾਨਦਾਰ ਨੂੰ, ਦੂਰਦਰਸ਼ੀ ਵਾਲੀ ਸੋਚ ਵਾਲੇ ਨੂੰ ਚੁਣ ਕੇ ਤੇ ਕਿਹਾ ਜਾਵੇ ਜੀ ਕਿ ਇਹਨੂੰ ਅਸੀਂ ਸਰਪੰਚ ਬਣਾਉਂਦੇ ਆ, ਨਾ ਕਿ ਉਹਦਾ ਬੋਲੀ ਦੇ ਨਾਲ ਕੋਈ ਸੰਬੰਧ ਹੁੰਦਾ। ਅਗਲੀ ਗੱਲ ਇਹ ਜੀ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ Kejriwal ਨੇ ਕੱਲ BJP ਦਾ ਪ੍ਰਚਾਰ ਕਰਨ ਦੀ ਗੱਲ ਕਹੀ ਆ।
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ BJP ਦਾ ਪ੍ਰਚਾਰ ਕਰੂੰਗਾ। ਹੁਣ ਇਹ ਗੱਲ ਬੜੀ ਹੈਰਾਨੀ ਵਾਲੀ ਹੈ ਕਿ Kejriwal ਤੇ ਉਹ ਵੀ ਨੰਗੇ ਚਿੱਟੇ ਤੌਰ ਦੇ ਉੱਤੇ BJP ਦਾ ਪ੍ਰਚਾਰ ਕਰੂ, ਇਹਦੇ ਵਿਚਲਾ ਮਾਜਰਾ ਕੀ ਆ? ਅਰਵਿੰਦ Kejriwal ਨੇ ਇਹ ਗੱਲ ਕਹੀ ਆ ਕਿ ਦਿੱਲੀ ਦੇ ਵਿੱਚ ਸਾਨੂੰ ਕਹਿੰਦੇ ਤੁਸੀਂ ਰਿਉੜੀਆਂ ਵੰਡੀਆਂ, ਜਦੋਂ ਦੀ ਤੁਹਾਡੀ ਸਰਕਾਰ ਆਈ ਹੈ ਤੁਸੀਂ ਰਿਉੜੀਆਂ ਵੰਡਦੇ ਰਹੇ ਆ। ਅਸੀਂ ਰਿਉੜੀਆਂ ਕਿਹੜੀਆਂ ਵੰਡੀਆਂ? ਅਸੀਂ ਮੁਫਤ ਦੇ ਵਿੱਚ ਸਿੱਖਿਆ ਦਿੱਤੀ, ਮੁਫਤ ਦੇ ਵਿੱਚ ਪਾਣੀ ਦਿੱਤਾ, ਮੁਫਤ ਦੇ ਵਿੱਚ ਬਿਜਲੀ ਦਿੱਤੀ, ਅਸੀਂ ਚੰਗੇ ਤਰੀਕੇ ਨਾਲ ਸਿਹਤ ਸਹੂਲਤਾਂ ਦਿੱਤੀਆਂ ਤੇ ਇਹੋ ਜਿਹੀਆਂ ਅਸੀਂ 6 ਰਿਉੜੀਆਂ ਵੰਡੀਆਂ। ਉਹਨਾਂ ਨੇ ਕਿਹਾ ਜੀ ਕਿ BJP ਦੀ ਸਿੱਧੀ ਜਾਂ ਕਿਸੇ ਨਾਲ ਭਾਈਵਾਲੀ ਕਰਕੇ Bharat ਦੇ 20 ਤੋਂ ਵੱਧ ਸੂਬਿਆਂ ਦੇ ਵਿੱਚ, 20 ਦੇ ਕਰੀਬ ਇਸ ਵੇਲੇ ਸੂਬਿਆਂ ਦੇ ਵਿੱਚ ਸਰਕਾਰ ਆ, ਜਿੱਥੇ ਜਿੱਥੇ ਵੀ BJP ਦੀ ਸਰਕਾਰ ਆ ਉਹਨਾਂ ਥਾਵਾਂ ਦੇ ਉੱਤੇ ਇਹ ਸਾਡੇ ਵਾਲੀਆਂ 6 ਸਹੂਲਤਾਂ, ਦਿੱਲੀ ਵਾਲੀਆਂ 6 ਸਹੂਲਤਾਂ ਉੱਥੇ ਮੁਹੱਈਆ ਕਰਵਾ ਦੇਣ ਤੇ ਫਿਰ ਅਸੀਂ ਇਹਨਾਂ ਦੇ ਪੱਖ ਦੇ ਵਿੱਚ ਹੋ ਜਾਵਾਂਗੇ। ਉਹਨਾਂ ਨੇ ਕਿਹਾ ਜੀ ਕਿ ਦਿੱਲੀ ਦੇ ਲੋਕਾਂ ਨੂੰ ਜਿਵੇਂ ਅਸੀਂ ਪਾਣੀ ਮੁਫਤ ਦਿੰਦੇ ਆ, ਜਿੱਥੇ ਜਿੱਥੇ BJP ਦੀ ਸਰਕਾਰ ਆ ਇਹ ਉੱਥੇ ਮੁਫਤ ਪਾਣੀ ਦੇ ਦੇਣ। ਜਿਵੇਂ ਜਿਵੇਂ ਅਸੀਂ ਸਿੱਖਿਆ ਮੁਫਤ ਦਿੱਤੀ ਆ, ਇਹਨਾਂ ਦੀ ਜਿੱਥੇ ਜਿੱਥੇ ਸਰਕਾਰ ਆ ਇਹ ਸਿੱਖਿਆ ਮੁਫਤ ਦੇ ਦੇਣ। ਜਿਵੇਂ ਜਿਵੇਂ ਅਸੀਂ ਗਰੀਬਾਂ ਦੇ ਲਈ ਸੋਚਿਆ ਉਵੇਂ ਉਵੇਂ ਇਹ ਸੋਚਣਾ ਸ਼ੁਰੂ ਕਰ ਦੇਣ ਜਿੱਥੇ ਜਿੱਥੇ ਇਹਨਾਂ ਦੀ ਸਰਕਾਰ ਆ। ਜਿਵੇਂ ਜਿਵੇਂ ਅਸੀਂ ਸਿਹਤ ਦੇ ਢਾਂਚੇ ਦੇ ਵਿੱਚ ਬਦਲਾਅ ਕੀਤਾ ਉਵੇਂ ਉਵੇਂ ਇਹ ਕਰ ਦੇਣ। ਸੋ ਜੇਕਰ ਇਹ ਵੀ ਉਵੇਂ ਕਰ ਦੇਣਗੇ ਤਾਂ ਮੈਂ ਆਮ ਆਦਮੀ ਪਾਰਟੀ ਦਾ ਨਹੀਂ BJP ਦਾ ਪ੍ਰਚਾਰ ਕਰੂੰਗਾ। ਬਸ ਇੱਕ ਵਾਰ ਇਹ ਦਿੱਲੀ ਵਾਲੀ ਨਕਲ ਉਹਨਾਂ ਸੂਬਿਆਂ ਦੇ ਵਿੱਚ ਕਰਕੇ ਦਿਖਾ ਦੇਣ ਜਿੱਥੇ ਜਿੱਥੇ BJP ਦੀ ਸਰਕਾਰ ਹੈ। ਉਹਨਾਂ ਨੇ ਕਿਹਾ ਜੀ ਕਿ ਮੈਂ ਆਮ ਆਦਮੀ ਪਾਰਟੀ ਦਾ ਬਿਲਕੁਲ ਨਹੀਂ, ਫਿਰ ਮੈਂ BJP ਦਾ ਪ੍ਰਚਾਰ ਕਰਨ ਲੱਗ ਜਾਊਂਗਾ। ਮਤਲਬ ਇਹ ਹੈ ਕਿ Kejriwal ਦੇ ਵੱਲੋਂ ਖੁੱਲ੍ਹਾ ਚੈਲੰਜ ਦਿੱਤਾ ਗਿਆ ਕਿ ਜੇਕਰ ਤੁਹਾਡੇ ਵਿੱਚ ਦਮ ਹੈ ਤਾਂ ਤੁਸੀਂ ਵੀ ਉਵੇਂ ਕਰਕੇ ਦਿਖਾਓ ਜਿਸ ਤਰੀਕੇ ਨਾਲ ਅਸੀਂ Punjab ਦੇ ਵਿੱਚ, ਜਿਸ ਤਰੀਕੇ ਨਾਲ ਅਸੀਂ ਦਿੱਲੀ ਦੇ ਵਿੱਚ ਤੇ ਕੰਮ ਕਰਕੇ ਦਿਖਾਏ ਆ। ਉਸ ਤੋਂ ਅਗਲੀ ਗੱਲ ਇਹ ਆ ਵੀ Punjab ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਦੇ ਮੁਖੀ, ਕਿਉਂਕਿ ਹੁਣ ਤੱਕ ਆਪਾਂ ਜਾਣਦੇ ਹਾਂ ਕਿ ਪ੍ਰਧਾਨਗੀ ਵੀ ਉਹਨਾਂ ਕੋਲ ਰਹੀ ਸੀ, ਪਰ ਹੁਣ ਮੁੱਖ ਮੰਤਰੀ ਆ ਭਗਵੰਤ ਮਾਨ ਹੋਰੀ ਅਲੱਗ ਥਲੱਗ ਜੇ ਪੈ ਗਏ ਆ। ਅਰਵਿੰਦ Kejriwal ਦੇ ਨਾਲ ਸੋਚ ਨਹੀਂ ਮਿਲ ਰਹੀ ਤੇ Punjab ਦੇ ਵਿੱਚ ਵੱਡੇ ਵੱਡੇ ਅਧਿਕਾਰੀ ਆ ਜਿਹੜੇ ਉਹ ਦਿੱਲੀ ਦੇ ਇਸ਼ਾਰੇ ਦੇ ਉੱਤੇ ਬਦਲੇ ਜਾ ਰਹੇ, ਨਾ ਕਿ ਭਗਵੰਤ ਮਾਨ ਦੇ। ਭਗਵੰਤ ਮਾਨ ਪਿਛਲੇ ਦਿਨੀਂ ਬਿਮਾਰ ਹੋਏ, ਬਿਮਾਰ ਹੋਣ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਗਏ। ਉਸ ਵੇਲੇ ਚਰਚਾ ਚੱਲ ਪਈ ਵੀ ਸੋਮਵਾਰ ਤੱਕ ਤੇ ਭਗਵੰਤ ਮਾਨ ਦੀ ਥਾਂ ਦੇ ਉੱਤੇ ਮੁੱਖ ਮੰਤਰੀ ਕੋਈ ਹੋਰ ਲੱਗ ਜਾਣਾ, ਪਰ ਉਹ ਲੱਗਾ ਨਹੀਂ, ਕਿਸੇ ਹੋਰ ਨੂੰ ਬਣਾਇਆ ਨਹੀਂ ਗਿਆ। ਖਬਰਾਂ ਇਹ ਆਉਣ ਲੱਗ ਪਈਆਂ ਸੀ ਵੀ ਸਰਦਾਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਊਗਾ, ਪਰ ਇਵੇਂ ਨਹੀਂ ਹੋਇਆ। ਖਬਰਾਂ ਇਹ ਸਨ ਕਿ 2 ਡਿਪਟੀ ਸੀਐਮ ਬਣਾਏ ਜਾ ਰਹੇ ਆ, ਪਰ ਇਵੇਂ ਨਹੀਂ ਹੋਇਆ। ਐਨ ਮੌਕੇ ਦੇ ਉੱਤੇ ਫਿਰਕੀ ਘੁੰਮੀ, ਭਾਵੇਂ ਕਿ ਭਗਵੰਤ ਮਾਨ ਨੇ ਅੜ ਕੇ ਆਪਣੀ ਕੁਰਸੀ ਵਕਤੀ ਤੌਰ ਦੇ ਉੱਤੇ ਬਚਾ ਲਈ, ਪਰ ਇਹ ਪਤਾ ਲੱਗਾ ਜੇ Kejriwal ਨਾਲੋਂ ਦੂਰੀਆਂ ਇੰਨੀਆਂ ਕੁ ਬਣ ਗਈਆਂ ਕਿ ਹੁਣ Kejriwal ਤੇ ਉਹਦੀ ਟੀਮ Punjab ਦੇ ਵਿੱਚ ਸਾਰੀ ਕਮਾਨ ਆਪਣੇ ਹੱਥ ਦੇ ਵਿੱਚ ਲੈਣਾ ਸ਼ੁਰੂ ਕਰ ਚੁੱਕੀ ਆ।
ਭਗਵੰਤ ਮਾਨ ਦੇ ਕਈ ਨਿੱਜੀ ਸਲਾਹਕਾਰ ਬਦਲ ਦਿੱਤੇ ਗਏ ਆ, ਉਹਦੀ ਥਾਂ ਦੇ ਉੱਤੇ ਦਿੱਲੀ ਤੋਂ ਸਲਾਹਕਾਰ ਲਾ ਦਿੱਤੇ ਗਏ ਆ। Punjab ਦੇ ਵਿੱਚ ਮੰਤਰੀਆਂ ਤੇ ਵਿਧਾਇਕਾਂ ਦੀ ਸਿੱਧੀ ਰਿਪੋਰਟ ਲਈ ਜਾ ਰਹੀ ਹੈ, ਨਾ ਕਿ ਭਗਵੰਤ ਮਾਨ ਨੂੰ ਪੁੱਛਿਆ ਜਾ ਰਿਹਾ। ਭਗਵੰਤ ਮਾਨ ਦਾ ਦਾਇਰਾ ਇੰਨਾ ਟਾਈਟ ਕੀਤਾ ਜਾ ਰਿਹਾ ਕਿ ਆਉਂਦੇ ਸਮੇਂ ਦੇ ਵਿੱਚ Punjab ਦੀ ਰਾਜਨੀਤੀ ਦੇ ਵਿੱਚ ਕੋਈ ਵੱਡਾ ਧਮਾਕਾ ਹੋਣ ਦੀ ਆਸ ਹੈ। ਪਿਛਲੇ ਕਈ ਦਿਨਾਂ ਤੋਂ ਭਗਵੰਤ ਮਾਨ ਕੁਝ ਨਹੀਂ ਬੋਲ ਰਹੇ, ਜਿਵੇਂ ਕਿ ਉਹ ਆਪਣੇ ਸਿਆਸੀ ਸ਼ਰੀਕਾਂ ਦੇ ਉੱਤੇ ਆਰ ਲਾਉਂਦੇ ਹੁੰਦੇ ਆ, ਜਿਵੇਂ ਉਹ ਟਾਂਚ ਕਰਦੇ ਹੁੰਦੇ ਆ, ਜਿਵੇਂ ਕੁਝ ਨਾ ਕੁਝ ਕਹਿ ਕੇ ਤੇ ਲੋਕਾਂ ਨੂੰ ਹਸਾਉਂਦੇ ਆ ਜਾਂ ਜਿਹੜੇ ਵਿਰੋਧੀ ਆ ਉਹਨਾਂ ਨੂੰ ਖੁੱਡੇ ਲਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਹੁਣ ਉਹ ਪਿਛਲੇ ਕੁਝ ਦਿਨਾਂ ਤੋਂ ਕੁਝ ਵੀ ਨਹੀਂ ਬੋਲ ਰਹੇ। ਇੱਕ ਤਾਂ ਚਲੋ ਉਹਨਾਂ ਦੀ ਸਿਹਤ ਦਾ ਕਾਰਨ ਵੀ ਮੰਨਿਆ, ਦੂਜਾ ਕਹਿੰਦੇ ਜੀ ਕਿ ਉਹਨਾਂ ਨੂੰ ਝਟਕਾ ਐਸਾ ਦਿੱਤਾ ਗਿਆ ਜਿਹਦੇ ਕਰਕੇ ਹੁਣ ਉਹ ਅਲੱਗ ਥਲੱਗ ਪੈ ਗਏ ਆ। ਸੋ ਪਿਛਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਦੇ OSD ਬਦਲੇ ਗਏ ਆ, ਹੋਰ ਵੀ ਕਈ ਜਿਹੜੇ ਵੱਡੇ ਚਿਹਰੇ ਆ ਜਿਹੜੇ ਕਿ ਭਗਵੰਤ ਮਾਨ ਨਾਲ ਪਰਛਾਵੇਂ ਵਾਂਗੂ ਰਹਿੰਦੇ ਸੀ, ਉਹ ਵੀ ਬਦਲਣ ਦੀ ਚਰਚਾ ਹੈਗੀ ਆ। ਸੋ ਭਗਵੰਤ ਮਾਨ ਤੇ ਦਿੱਲੀ ਦੇ ਵਿੱਚ ਸੁਣਨ ਦੇ ਵਿੱਚ ਆਇਆ ਕਿ ਕਾਫੀ ਦੂਰੀਆਂ ਪੈ ਗਈਆਂ। ਇਹ ਦੂਰੀਆਂ ਨੇੜੇ ਭਵਿੱਖ ਦੇ ਵਿੱਚ ਕਿਵੇਂ ਮਿਟਣਗੀਆਂ ਇਹ ਸਮੇਂ ਨੇ ਬਿਆਨ ਕਰਨਾ। ਪਰ ਇਸ ਵੇਲੇ Punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਸੋਚਾਂ ਵਿਚਾਰਾਂ ਦੇ ਵਿੱਚ ਹੈ ਕਿ ਅਸੀਂ ਭਗਵੰਤ ਮਾਨ ਨਾਲ ਜੁੜੇ ਰਹੀਏ ਜਾਂ ਸਿੱਧੇ ਦਿੱਲੀ ਨਾਲ ਜੁੜੇ ਰਹੀਏ, ਦਿੱਲੀ ਸਾਨੂੰ ਬਚਾਊ ਜਾਂ ਭਗਵੰਤ ਮਾਨ ਸਾਨੂੰ ਬਚਾਊ। ਤੇ ਜੇਕਰ ਆਉਂਦੇ ਸਮੇਂ ਦੇ ਵਿੱਚ ਭਗਵੰਤ ਮਾਨ ਨੇ ਸਟੈਂਡ ਲੈ ਲਿਆ ਕਿ ਮੈਂ ਦਿੱਲੀ ਵਾਲਿਆਂ ਨੂੰ Punjab ਦੇ ਉੱਤੇ ਰਾਜ ਨਹੀਂ ਕਰਨ ਦੇਣਾ ਤੇ ਦਿੱਲੀ ਵਾਲਿਆਂ ਨੂੰ Punjab ਦੇ ਵਿੱਚੋਂ ਫੰਡ ਨਹੀਂ ਇਕੱਠਾ ਕਰਨ ਦੇਣਾ, ਤਾਂ ਲੱਗਦਾ ਇਹ ਜੀ ਕਿ Punjab ਦੇ ਲੋਕ ਭਗਵੰਤ ਮਾਨ ਦੇ ਪੱਖ ਵਿੱਚ ਹੋਣਗੇ। ਪਰ ਜੇਕਰ ਭਗਵੰਤ ਮਾਨ ਨੇ ਇਸ ਮਸਲੇ ਦੇ ਉੱਤੇ ਕੋਈ ਸਟੈਂਡ ਨਾ ਹੀ ਲਿਆ ਤੇ ਉਹ ਜਿਵੇਂ ਚੱਲਦਾ ਚੱਲੀ ਜਾਣ ਦਿਓ ਤੇ ਆਪਣੇ 2.5 ਸਾਲ ਪੂਰੇ ਕਰੋ ਹੋਰ, ਤੇ ਫਿਰ Punjab ਦੇ ਲੋਕ ਉਕਤਾ ਜਾਣਗੇ ਤੇ ਨਾ ਭਗਵੰਤ ਦੀ ਕਦਰ ਰਹਿਣੀ ਹੈ ਤੇ ਨਾ Kejriwal ਦੀ ਕਦਰ ਰਹਿਣੀ ਹੈ। ਸੋ ਭਗਵੰਤ ਮਾਨ ਕਦੋਂ ਸਟੈਂਡ ਲੈਂਦੇ ਆ ਤੇ ਕਿਹੜੇ ਪ੍ਰਸੰਗ ਦੇ ਵਿੱਚ ਲੈਂਦੇ ਆ, ਇਹ ਹੁਣ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ Punjab ਦੇ ਵਿੱਚ ਬੇਸ਼ੱਕ ਜ਼ਿਮਨੀ ਚੋਣਾਂ ਦਾ ਹਾਲੇ ਤੱਕ ਐਲਾਨ ਨਹੀਂ ਹੋਇਆ, Punjab ਦੇ ਵਿੱਚ ਕੋਈ ਤਰੀਕ ਨਹੀਂ ਐਲਾਨੀ ਗਈ ਕਿ ਭਾਈ ਇੰਨੀ ਤਰੀਕ ਨੂੰ ਵੋਟਾਂ ਪੈਣਗੀਆਂ, ਪਰ ਗੱਲ ਇਹ ਹੈ ਜੀ ਕਿ ਹੁਣੇ ਤੋਂ ਤਿਆਰੀਆਂ ਜ਼ੋਰਾਂ ਦੇ ਉੱਤੇ ਆ। ਕਦੇ ਆਪਾਂ ਜਾਣਦੇ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਤੇ ਮਨਦੀਪ ਸਿੰਘ ਸਿੱਧੂ ਨੂੰ ਉਮੀਦਵਾਰ ਐਲਾਨਿਆ ਜਾਂਦਾ, ਕਦੇ ਖਬਰ ਕੋਈ ਆਉਂਦੀ ਕਦੇ ਕੋਈ। ਤੇ ਹੁਣ ਵਿਚਾਲੇ ਖਬਰ ਇਹ ਆ ਗਈ ਹੈ ਕਿ ਮਨਪ੍ਰੀਤ ਬਾਦਲ ਗਿੱਦੜਬਾਹਾ ਤੋਂ ਤਿਆਰੀਆਂ ਪੂਰੀਆਂ ਜ਼ੋਰਾਂ ਦੇ ਉੱਤੇ ਕਰੀ ਬੈਠੇ ਆ। ਮਨਪ੍ਰੀਤ ਬਾਦਲ ਗਿੱਦੜਬਾਹਾ ਤੋਂ BJP ਦੇ ਵੱਲੋਂ ਚੋਣ ਲੜਨ ਦੇ ਚਾਹਵਾਨ ਆ। ਕੇਵਲ ਸਿੰਘ ਢਿੱਲੋਂ ਬਰਨਾਲੇ ਤੋਂ ਪੂਰੀ ਤਿਆਰੀ ਕਰੀ ਬੈਠੇ ਆ ਤੇ ਡੇਰਾ ਬਾਬਾ ਨਾਨਕ ਤੋਂ ਵੀ ਇੱਕ ਸਾਬਕਾ ਕਾਂਗਰਸੀ ਆਗੂ BJP ਦੇ ਵੱਲੋਂ ਚੋਣ ਲੜਨ ਦੀ ਤਿਆਰੀ ਕਰੀ ਬੈਠਾ। ਚਲੋ ਚੋਣ ਲੜਨਾ ਨਾ ਲੜਨਾ, ਕਿੱਥੋਂ ਲੜਨਾ, ਇਹ ਪਾਰਟੀ ਦੀ ਮਰਜ਼ੀ, ਸੰਬੰਧਿਤ ਵਿਅਕਤੀ ਦੀ ਮਰਜ਼ੀ। ਪਰ ਹੈਰਾਨੀ ਇਸ ਗੱਲ ਦੇ ਉੱਤੇ ਹੁੰਦੀ ਆ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਬਦਲੇ ਆ। BJP ਨੂੰ ਜੇਕਰ 4 ਸੀਟਾਂ ਤੇ ਚੋਣ ਲੜਨੀ ਪੈਂਦੀ ਚਾਰਾਂ ਦੇ ਉੱਤੇ, ਉਹਨਾਂ ਚਾਰਾਂ ਸੀਟਾਂ ਦੇ ਵਿੱਚੋਂ ਤਿੰਨਾਂ ਦੇ ਉੱਤੇ ਤਾਂ ਕਾਂਗਰਸੀ ਹੁਣ ਦਾਅਵਾ ਕਰੀ ਬੈਠੇ ਆ ਵੀ ਮਨਪ੍ਰੀਤ ਬਾਦਲ ਵੀ ਕਾਂਗਰਸ ਦੇ ਵਿੱਚੋਂ ਆਏ ਆ ਤੇ ਕੇਵਲ ਸਿੰਘ ਢਿੱਲੋਂ ਵੀ ਕਾਂਗਰਸ ਦੇ ਵਿੱਚੋਂ ਆਏ ਆ ਤੇ ਡੇਰਾ ਬਾਬਾ ਨਾਨਕ ਤੋਂ ਜਿਹੜਾ ਆਗੂ ਆ ਉਹ ਵੀ ਕਾਂਗਰਸ ਦੇ ਵਿੱਚੋਂ ਆਇਆ। ਸੋ ਕਹਿਣ ਦਾ ਭਾਵ ਇਹ ਆ ਕਿ ਜੇਕਰ ਕਾਂਗਰਸੀਆਂ ਨੇ ਹੀ BJP ਦੇ ਆਗੂ ਬਣ ਕੇ ਚੋਣਾਂ ਲੜਨੀਆਂ ਤੇ ਫਿਰ BJP ਦੇ ਆਪਣੇ ਆਗੂਆਂ ਦਾ ਵਜੂਦ ਕੀ ਆ ਤੇ ਉਹ ਪਾਰਟੀ ਦੇ ਨਾਲ ਕਿਵੇਂ ਤੁਰਨਗੇ, ਸਵਾਲ ਇਹ ਆ। ਕਿਉਂਕਿ ਪਿਛਲੇ ਕੁਝ ਕੁ ਸਮੇਂ ਤੋਂ ਖਬਰਾਂ ਇਹੀ ਆ ਕਿ Punjab ਦੇ ਵਿੱਚ BJP ਦੇ ਆਗੂ ਪਰੇਸ਼ਾਨੀ ਦੇ ਵਿੱਚ ਆ। ਟਕਸਾਲੀ ਜਿਹੜੇ ਆਗੂ ਨੇ ਉਹ ਇਹ ਸੋਚਦੇ ਕਿ ਅਸੀਂ ਸੁਨੀਲ ਜਾਖੜ ਨੂੰ ਪ੍ਰਧਾਨ ਕਿਉਂ ਮੰਨੀਏ, ਅਸੀਂ ਇਹਨਾਂ ਦੇ ਕਹੇ ਮੁਤਾਬਕ ਕਿਉਂ ਚੱਲੀਏ, ਕਿਉਂਕਿ ਸਾਨੂੰ ਤਾਂ ਉਮਰਾਂ ਲੱਗ ਗਈਆਂ ਤੇ ਇਹ ਕੱਲ੍ਹ ਆ ਕੇ ਤੇ ਸਾਡੇ ਸਿਰ ਦੇ ਉੱਤੇ ਬਹਿ ਗਏ। ਸੋ ਉਹਨਾਂ ਦੀਆਂ ਗੱਲਾਂ ਦਿਲ ਦੀਆਂ ਗੱਲਾਂ ਇਹ ਆ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਇਹ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਨ ਵਾਲੀ ਗੱਲ ਆ ਕਿ ਕਿਸ ਤਰੀਕੇ ਨਾਲ BJP ਦੇ ਵਿੱਚ ਇਹੋ ਜਿਹੇ ਫੈਸਲੇ ਹੋ ਰਹੇ ਆ ਜਿਹੜੇ ਕਿ ਆਉਂਦੇ ਸਮੇਂ ਦੇ ਵਿੱਚ BJP ਦੇ ਰਾਹ ਦੇ ਵਿੱਚ ਹੀ ਕੰਡੇ ਬੀਜ ਜਾਣਗੇ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ Kangna Ranaut ਦੀ ਬੋਲ ਬਾਣੀ ਦੇ ਉੱਤੇ ਸਵਾਲ ਤਾਂ ਸਮੇਂ-ਸਮੇਂ ਤੇ ਬਹੁਤ ਉੱਠਦੇ ਆ, ਲੋਕ ਵੀ ਬਹੁਤ ਉਹਨੂੰ ਤਾਨੇ ਮਿਹਣੇ ਵੀ ਦਿੰਦੇ ਆ ਤੇ ਉਹਨੂੰ ਲੰਮੇ ਹੱਥੀਂ ਵੀ ਲੈਂਦੇ ਆ, ਕਿਉਂਕਿ ਕੰਗਣਾ ਦੀ ਜੀਭ ਦੇ ਪੁਆੜੇ ਬਹੁਤ ਵੱਡੇ ਪੱਧਰ ਤੇ ਪਏ ਆ। Kangna Ranaut ਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਪੰਜਾਬੀਆਂ ਨੂੰ ਨਸ਼ੇੜੀ ਕਿਹਾ, ਉਹਨੇ ਕਦੇ ਪੰਜਾਬੀਆਂ ਨੂੰ ਅੱਤਵਾਦੀ, ਕਦੇ ਖਾਲਿਸਤਾਨੀ, ਕਦੇ ਦੰਗਾਕਾਰੀ, ਕਦੇ ਕੁਛ, ਕਦੇ ਕੁਛ, ਕਦੇ ਕੁਛ ਕਿਹਾ। ਪਰ ਹੁਣ ਗਾਇਕ ਜਸਵੀਰ ਜੱਸੀ ਨੇ ਇੱਕ ਮਹੱਤਵਪੂਰਨ ਗੱਲ ਕਹੀ ਹੈ। ਗਾਇਕ ਜਸਵੀਰ ਜੱਸੀ ਨੇ ਕਿਹਾ, ਇੱਕ ਅਤੀਤ ਨੂੰ ਚੇਤੇ ਕਰਦਾ ਵਾਕਿਆ ਸਾਂਝਾ ਕਰਦਿਆਂ ਉਹਨਾਂ ਨੇ ਕਿਹਾ ਜੀ ਕਿ ਇੱਕ ਵਾਰ Kangna Ranaut ਮੇਰੀ ਗੱਡੀ ਦੇ ਵਿੱਚ ਆ ਕੇ ਬੈਠ ਗਈ ਸੀ, ਉਦੋਂ ਇਹ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਸੀ ਤੇ ਜੇਕਰ ਮੈਂ ਸਾਰੀ ਗੱਲ ਦੱਸਣ ਲੱਗ ਪਿਆ ਤੇ ਫਿਰ ਉਹਦੀ ਇੱਜ਼ਤ ਨਹੀਂ ਰਹਿਣੀ। ਉਹਨਾਂ ਨੇ ਇਹ ਗੱਲ ਕਹੀ ਹੈ ਕਿ Kangna Ranaut ਨੇ ਜੇਕਰ ਪੰਜਾਬੀਆਂ ਦੇ ਬਾਰੇ ਤੇ Punjab ਦੇ ਬਾਰੇ ਗਲਤ ਫਲਤ ਬੋਲਣਾ ਜਾਰੀ ਰੱਖਿਆ ਤਾਂ ਫਿਰ ਮੈਂ ਇਹਦੀਆਂ ਸਾਰੀਆਂ ਗੱਲਾਂ ਖੋਲ੍ਹ ਦਿਆਂਗਾ, ਮੈਂ ਇਹਦੇ ਸਾਰੇ ਰਾਜ਼ ਖੋਲ੍ਹ ਦਿਆਂਗਾ। ਸੋ Kangna Ranaut ਜਿਹੜੀ ਕਿ ਇਸ ਵੇਲੇ ਮੰਡੀ ਖੇਤਰ ਤੋਂ ਸੰਸਦ ਮੈਂਬਰ ਹੈ, ਉਹਨੂੰ Punjab ਤੇ ਪੰਜਾਬੀਆਂ ਦੇ ਪ੍ਰਤੀ ਤੋਲ ਕੇ ਬੋਲਣ ਦੀ ਹਦਾਇਤ ਵੀ ਹੈ ਤੇ ਜੇਕਰ ਉਹਨੇ ਇੱਦਾਂ ਫਾਫਾ ਕਰਨਾ ਬੰਦ ਨਾ ਕੀਤਾ ਤਾਂ ਪਤਾ ਲੱਗਾ ਜੀ ਕਿ ਜਸਬੀਰ ਜੱਸੀ ਨੇ ਕਿਹਾ ਕਿ ਭਾਈ ਫਿਰ ਮੈਂ ਇਹਦੀਆਂ ਸਾਰੀਆਂ ਹੀ ਗੱਲਾਂ ਖੋਲ੍ਹ ਕੇ ਰੱਖ ਦੇਣੀਆਂ ਤੇ ਫਿਰ ਨਾ ਇਹ ਗੱਲ ਕਿਹਾ ਜਾਵੇ ਕਿ ਭਾਈ ਇੱਕ ਔਰਤ ਦਾ ਅਪਮਾਨ ਇਹਦੇ ਵੱਲੋਂ ਇਸ ਤਰੀਕੇ ਨਾਲ ਕਰ ਦਿੱਤਾ ਗਿਆ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ Punjab ਦੇ ਵਿੱਚ ਸਰਕਾਰ ਦੇ ਵੱਲੋਂ 1 ਅਕਤੂਬਰ ਤੋਂ ਝੋਨੇ ਦੀ ਖਰੀਦ ਦਾ ਸਿਲਸਿਲਾ ਸ਼ੁਰੂ ਕੀਤੇ ਜਾਣ ਦਾ ਐਲਾਨ ਕੀਤਾ ਗਿਆ ਸੀ, ਪਰ ਹਾਲੇ ਤੱਕ ਅੱਜ 7 ਤਰੀਕ ਹੋਣ ਦੇ ਬਾਵਜੂਦ Punjab ਦੇ ਵਿੱਚ ਝੋਨੇ ਦੀ ਖਰੀਦ ਦਾ ਕੰਮ ਨਹੀਂ ਸ਼ੁਰੂ ਹੋਇਆ। Punjab ਦੇ ਵਿੱਚ ਝੋਨੇ ਦੀ ਖਰੀਦ ਦਾ ਕੰਮ ਨਾ ਸ਼ੁਰੂ ਹੋਣ ਕਰਕੇ ਕਿਸਾਨ ਵੀ ਪਰੇਸ਼ਾਨੀ ਵਿੱਚ ਹੈ ਤੇ ਆੜ੍ਹਤੀਏ ਵੀ ਪਰੇਸ਼ਾਨ ਆ ਤੇ ਖਰੀਦ ਏਜੰਸੀਆਂ ਵੀ ਪਰੇਸ਼ਾਨ ਆ ਤੇ ਬਾਕੀ ਜਿਹੜੀ ਲੇਬਰ ਪੱਲੇਦਾਰ ਉਹ ਵੀ ਪਰੇਸ਼ਾਨ ਆ। ਉਹਦਾ ਕਾਰਨ ਇਹ ਆ ਕਿ ਆੜ੍ਹਤੀਆ ਐਸੋਸੀਏਸ਼ਨ ਆ ਜਿਹੜੀ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਹੈ ਕਿ ਸਰਕਾਰ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੀ ਉਨੀ ਦੇਰ ਤੱਕ ਅਸੀਂ ਆਪਣਾ ਕੰਮ ਨਹੀਂ ਕਰਨਾ। ਉਧਰੋਂ ਸ਼ੈਲਰ ਉਦਯੋਗ ਵਾਲੇ ਵੀ ਹੜਤਾਲ ਦੇ ਉੱਤੇ ਆ, ਉਹ ਕਹਿੰਦੇ ਵੀ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਵੀ ਹੜਤਾਲ ਦੇ ਉੱਤੇ ਆ।
ਖਰੀਦ ਏਜੰਸੀਆਂ ਇਸ ਵੇਲੇ ਪਰੇਸ਼ਾਨੀ ਵਿੱਚ ਆ, ਉਹ ਕਹਿੰਦੀਆਂ ਵੀ ਸਾਡਾ ਕਸੂਰ ਕੀ ਆ, ਤੇ ਕਿਸਾਨਾਂ ਵੱਲੋਂ ਸਰਕਾਰ ਦੇ ਖਿਲਾਫ ਧਰਨੇ ਲਾਏ ਜਾ ਰਹੇ ਆ ਕਿ ਸਾਡਾ ਕਸੂਰ ਕੀ ਆ। ਤੁਸੀਂ ਕਹਿੰਦੇ ਸੀ ਵੀ ਝੋਨੇ ਦਾ ਇੱਕ ਇੱਕ ਦਾਣਾ ਵੇਲੇ ਸਿਰ ਖਰੀਦਿਆ ਜਾਊਗਾ ਤੇ ਅਸੀਂ ਪਹਿਲੀ ਤਰੀਕ ਤੋਂ ਲੈ ਕੇ 7 ਤਰੀਕ ਤੱਕ ਮੰਡੀਆਂ ਦੇ ਵਿੱਚ ਝੋਨੇ ਦੀਆਂ ਢੇਰੀਆਂ ਲਾਈ ਬੈਠੇ ਆ। ਜਦੋਂ ਝੋਨੇ ਦੀ ਬੋਲੀ ਹੀ ਨਹੀਂ ਲੱਗਣੀ, ਜਦੋਂ ਕਿਸੇ ਨੇ ਖਰੀਦਣਾ ਹੀ ਨਹੀਂ, ਤਾਂ ਫਿਰ ਮੰਡੀ ਦੇ ਵਿੱਚ ਆ ਕੇ ਤੇ ਸਾਨੂੰ ਬਹਿਣ ਦਾ ਫਾਇਦਾ ਕੀ ਆ? ਸੋ ਮਤਲਬ ਕਹਿਣ ਦਾ ਇਹ ਆ ਵੀ ਇਸ ਵੇਲੇ Punjab ਦੀ ਸਰਕਾਰ ਨੂੰ ਝੋਨੇ ਦੀ ਖਰੀਦ ਦੇ ਮਾਮਲੇ ਦੇ ਉੱਤੇ ਘੇਰਾ ਪੈ ਰਿਹਾ। ਜਿਹੜੇ ਵੀ ਮਸਲੇ ਹਨ ਤੇ ਜਿਹੜੇ